ਜੋ ਮੇਰੀ ਲੜਕੀ ਨਾ ਹੋਇਆ, ਕੋਈ ਕਿਸੇ ਦੀ ਧੀ ਨਾ ਹੋਵੇ ਨਾ।
ਨਾਲ ਲੈ ਲਓ।
ਹੁਣ ਡੈੱਡ ਬੋਡੀ ਲੈਣ ਜਾ ਰਹੇ ਹਾਂ ਅਸੀਂ। ਹਾਏ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਮਾਤਾ ਜੀ, ਕੀ ਗੱਲ ਹੋਈ ਹੈ? ਕਿਉਂ ਇੰਨਾ ਦੁਖੀ ਕਿਉਂ ਹੋ? ਕੀ ਗੱਲ ਹੋਈ ਹੈ?
ਹਾਏ, ਮੈਨੂੰ ਇਨਸਾਫ ਚਾਹੀਦਾ। ਮੈਨੂੰ ਨਹੀਂ ਪਤਾ ਇਹਨੇ ਕੁੜੀ ਮੇਰੀ ਨੂੰ ਕੀ ਕਰ ਦਿੱਤਾ ਮੇਰੇ ਮਗਰੋਂ।
ਕੀ ਨਾਂ ਸੀ ਤੁਹਾਡੀ ਕੁੜੀ ਦਾ? ਕਿੱਥੇ ਵਿਆਹੀ ਸੀ?
ਰਸੂਲਪੁਰ ਵਿਆਹੀ ਸੀ।
ਇੱਕ ਹੀ ਘਰ। ਤੁਹਾਡਾ ਪਿੰਡ ਕਿਹੜਾ ਜੀ?
ਭਗਤੂਪੁਰ।
ਕਿਹੜਾ ਜ਼ਿਲ੍ਹਾ ਜੀ?
ਹੁਸ਼ਿਆਰਪੁਰ।
ਕੀ ਕਹਿਣਾ ਤੁਹਾਡਾ, ਕੀ ਗੱਲ ਹੋਈ ਹੈ?
ਮੈਨੂੰ ਇਨਸਾਫ ਚਾਹੀਦਾ। ਕਿਸੇ ਦੀ ਧੀ ਨਾਲ ਇਦਾਂ ਦਾ ਕੰਮ ਹੋਵੇ ਨਾ, ਜੋ ਮੇਰੀ ਧੀ ਨਾਲ ਹੋਇਆ।
ਭੈਣ ਜੀ, ਦੁਖੀ ਨਾ ਹੋਵੋ, ਸਾਰਿਆਂ ਨੂੰ ਦੁੱਖ ਹੈ, ਸਾਨੂੰ ਵੀ, ਸਾਡੀ ਵੀ ਭੈਣਾਂ ਵਰਗੀ ਆ। ਕੀ ਗੱਲ ਕੀ ਹੋਈ ਹੈ, ਮਾੜਾ ਦਿਓਗੇ ਜਾਣਕਾਰੀ?
ਵਿੱਚ ਡੈੱਡ ਬੋਡੀ ਲੈਣ ਜਾ ਰਹੇ।
ਕੀ ਸਮਝਦੇ ਹੋ ਤੁਸੀਂ, ਕੀ ਗੱਲ ਕੀ ਹੋਈ ਹੈ?
ਪਤਾ ਨਹੀਂ ਹੈ, ਮੈਂ ਤਾਂ 5 ਵਜੇ ਬੜੀ ਸੋਹਣੀ ਗਈ ਆ ਜੀ ਛੱਡ ਕੇ, ਬੜੀ ਸੋਹਣੀ ਨੂੰ ਛੱਡ ਕੇ ਗਈ ਆ। ਜਦ ਮੈਂ ਮੁੜ ਮਗਰ ਮੈਨੂੰ ਫੋਨ ਕਰਦੇ ਆ, ਮੈਨੂੰ ਨਹੀਂ ਪਤਾ ਇਹਨੇ ਕੀ ਕੀਤਾ ਮਗਰੋਂ ਕੁੜੀ ਮੇਰੀ ਨੂੰ। ਮੈਨੂੰ ਕਹਿੰਦੇ ਹਸਪੀਟਲ ਨੂੰ ਆ ਜਾਓ, ਰਾਜਾ ਹਸਪੀਟਲ ਨੂੰ ਲੈ ਕੇ ਚੱਲ ਚੱਲੇ ਆ। ਪਹਿਲਾਂ ਮਜਾਰਾ ਸਾਹਿਬ ਕਿਹਾ, ਫੇਰ ਕਹਿੰਦੇ ਸੇਠੀ ਦੇ ਆ ਜਾਵੋ, ਸੇਠੀ ਦੇ ਨਹੀਂ, ਫੇਰ ਕਹਿੰਦੇ ਰਾਜਾ ਹਸਪੀਟਲ ਆ ਜਾਵੋ। ਤੇ ਮੈਂ ਤਾਂ ਘੁੰਮਦੀ ਰਹੀ ਸਾਰੀ ਰਾਤ ਕੋਈ ਨਹੀਂ ਚੱਕਰਾਂ 'ਚ।
ਬਸ ਇਹੀ। ਨਾ ਠੀਕ ਹੈ ਭਾਜੀ, ਸਾਡੇ ਕੋਲ ਕਹਿਣ ਲਈ ਕੁਛ ਨਹੀਂ ਬਚਿਆ। ਸਾਡੀ ਧੀ ਚਲੇ ਗਈ, ਸਾਡਾ ਸਾਰਾ ਕੁਝ ਚਲੇ ਗਿਆ। ਸਾਨੂੰ ਉਹ ਦੱਸ ਦਿੰਦੇ ਫੋਨ ਕਰਕੇ ਵੀ ਤੁਹਾਡੀ ਲੜਕੀ ਨਾਲ ਕੀ ਹੋ ਗਿਆ, ਕੀ ਨਹੀਂ ਹੋਇਆ, ਸਾਨੂੰ ਬਿਲਕੁਲ ਨਹੀਂ ਸੀ ਹੋਣਾ। ਸਾਨੂੰ ਉਹ ਗਲਤ ਪਾਸੇ ਹਸਪੀਟਲਾਂ 'ਚ ਘੁਮਾਈ ਗਏ। ਸਾਡੇ ਉਹਨੇ ਟਾਈਮ ਕਾਫੀ ਖਰਾਬ ਕਰਤਾ। ਜਦ ਅਸੀਂ ਉੱਥੇ ਹਸਪੀਟਲ ਪਹੁੰਚੇ, ਸਾਡੀ ਲੜਕੀ ਬੇਹੋਸ਼ ਪਈ ਸੀਗੀ। ਸਾਨੂੰ ਕੁਝ ਨਹੀਂ ਪਤਾ ਲੱਗਾ ਉਹਦੇ ਸਹੁਰਿਆਂ ਨੇ ਉਹਨਾਂ ਨੇ ਕੀ ਕੀਤਾ। ਸਾਨੂੰ ਮਿਲਣ ਵੀ ਨਹੀਂ ਦਿੱਤਾ, ਸਾਨੂੰ ਨਾ ਉਹਨਾਂ ਨੇ ਕੁਝ ਦੱਸਿਆ। ਬਸ ਭਾਜੀ।
ਭੈਣ ਜੀ, ਹੁਣ ਥਾਣੇ ਆਏ ਹੋ, ਪੁਲਿਸ ਕੋਲੋਂ ਤੁਸੀਂ ਇਨਸਾਫ ਮੰਗਣ ਆਏ ਹੋ, ਪੁਲਿਸ ਨੂੰ ਕੀ ਦੱਸ ਕੇ ਆਏ ਹੋ, ਕੀ ਬਿਆਨ ਦੇ ਕੇ ਆਏ ਹੋ?
ਬਸ ਉਹਨਾਂ ਨੇ ਆਪਣੀ ਕਾਰਵਾਈ ਭਾਜੀ ਕਰਨਗੇ ਜੋ ਵੀ ਆ ਤੇ ਫਰੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਹਰਪ੍ਰੀਤ ਆ, ਉਹਨਾਂ ਦੇ ਘਰ ਵਾਲਾ, ਉਹਨਾਂ ਦੀ ਸੱਸ ਆ, ਉਹਨਾਂ ਦਾ ਸਹੁਰਾ ਆ। ਹਾਂਜੀ, ਉਹ ਜ਼ਿੰਮੇਵਾਰ ਆ। ਉਹਨਾਂ ਦੀ ਇਹ ਗਲਤੀ, ਉਹਨੇ ਸਾਨੂੰ ਸਭ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਫੋਨ ਨਹੀਂ ਕਿਸੇ ਰਿਸ਼ਤੇਦਾਰ ਨੂੰ, ਕੁੜੀ ਦੀ ਮਾਂ ਨੂੰ, ਕਿਸੇ ਨੂੰ ਵੀ, ਪਿੰਡ ਦੇ ਸਰਪੰਚ ਜਾਂ ਕਿਸੇ ਨੂੰ ਵੀ, ਕਿਸੇ ਨੂੰ ਪਿੰਡ ਦਿਆਂ ਨੂੰ ਵੀ ਨਹੀਂ ਸਾਨੂੰ ਧੂ ਕੱਢੀ ਉਹਨਾਂ ਨੇ ਵੀ ਤੁਹਾਡੀ ਲੜਕੀ ਨਾਲ ਕੀ ਹੋ ਗਿਆ। ਸਾਨੂੰ ਇਸ ਗੱਲ ਦਾ ਬਹੁਤ ਆ, ਜੋ ਸਾਡੀ ਲੜਕੀ ਨਾਲ ਜੋ ਹੋਇਆ, ਕਿਸੇ ਨਾਲ ਵੀ ਆਉਣ ਵਾਲੇ ਟਾਈਮ 'ਚ ਨਾ ਹੋਵੇ।
ਕੀ ਇਨਸਾਫ ਕੀ ਚਾਹੁੰਦੇ ਹੋ?
ਬਸ ਇੱਕ ਲੜਕਾ ਆ ਉਹਦੇ, ਬੇਟਾ ਆ।
9 ਮਹੀਨੇ ਦਾ ਆ।
ਡਾਕਟਰਾਂ ਨੇ ਕੀ ਕਿਹਾ ਹੈ?
ਡਾਕਟਰ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਅੰਦਰ ਪੈ ਗਈਆਂ ਦੋਨੇ ਹੀ। ਮੈਂ ਉਹਨਾਂ ਦੀ ਭੂਆ ਆ, ਇਹ ਮਾਂ ਆ, ਤਾਂ ਸਾਨੂੰ ਡਾਕਟਰ ਨੇ ਅੰਦਰ ਵੜਨ ਨਹੀਂ ਦਿੱਤਾ, ਕਹਿੰਦੇ ਬਾਹਰ ਚਲੋ। ਮੈਂ ਕਿਹਾ ਜਾਂ ਉਹਨਾਂ ਦੇ ਹਸਬੈਂਡ ਜਾ ਸਕਦੇ, ਸਾਨੂੰ ਕਿਉਂ ਨਹੀਂ ਜਾਣ ਦਿੰਦੇ? ਅਸੀਂ ਵੀ ਹੱਥੀਂ ਸਾਡੀ ਧੀ ਆ, ਅਸੀਂ ਦੇਖਣਾ ਚਾਹੁੰਦੇ ਆ। ਕਹਿੰਦੇ ਬਾਕੀ ਅਸੀਂ ਆਪਣੀ ਕਾਰਵਾਈ ਕਰੂੰਗੇ, ਤੁਸੀਂ ਬਾਹਰ ਚਲੋ, ਫਿਰ ਤੁਹਾਨੂੰ ਸੱਦਾਂਗੇ। ਜਦ ਆਏ ਉਹ ਆਪਣੇ ਐਮਰਜੈਂਸੀ ਸੀ, ਬਾਅਦ ਚ ICU ਚ ਲੈ ਗਏ। ਫਿਰ ਕਹਿੰਦੇ 72 ਘੰਟੇ ਮਗਰੋਂ ਤੁਹਾਡਾ ਪਤਾ ਲੱਗੇਗਾ। ਬਸ ਫਿਰ ਸਾਨੂੰ 2:30 ਵਜੇ ਇਹੀ ਪਤਾ ਲੱਗਾ, ਫਿਰ ਕੁੜੀ ਆਪਣੇ।
ਪੁਲਿਸ ਵਾਲਿਆਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਭਾਜੀ, ਉਹ ਦੇਖਦੇ ਆ ਹੁਣ, ਬਾਕੀ ਇਹਨਾਂ ਨੂੰ ਪਤਾ ਆ, ਸਾਡੇ ਨਾਲ ਪੰਚਾਇਤ ਮੈਂਬਰ ਹੋਏ।
ਮਾਤਾ ਜੀ, ਬੜੀ ਦੁੱਖ ਵਾਲੀ ਗੱਲ ਹੋਈ ਹੈ, ਕੀ ਇਨਸਾਫ ਚਾਹੁੰਦੇ ਹੋ ਤੁਸੀਂ?
ਇਹਨਾਂ ਦਾ ਵੀ ਲੈ ਲਓ।
ਪਰਚਾ ਹੋਣਾ ਚਾਹੀਦਾ।
ਹਾਂ, ਪਰਚਾ ਹੋਣਾ ਚਾਹੀਦਾ।
ਪਰਚਾ ਹੋਣਾ ਚਾਹੀਦਾ, ਜਿਹਨੇ ਸਾਡੀ ਕੁੜੀ ਨਾਲ ਕੀਤਾ, ਉਹਨਾਂ ਨਾਲ ਵੀ ਇੱਦਾਂ ਹੀ ਹੋਵੇ।
ਕੀ ਸਮਝਦੇ ਹੋ, ਕਿੱਦਾਂ ਮੌਤ ਕਿੱਦਾਂ ਹੋਈ ਹੈ?
ਤੇ ਹਾਲੇ ਹੁਣ ਪੋਸਟਮਾਰਟਮ ਤੇ ਪਤਾ ਲੱਗੂਗਾ ਜੀ, ਕੱਲ੍ਹ ਪੋਸਟਮਾਰਟਮ। ਇਹ ਆ ਵੀ ਦਵਾਈ ਖਾਧੀ ਕੁੜੀ ਨੇ, ਦਿੱਤੀ ਆ ਜਾਂ ਖਾਧੀ ਆ, ਇਹਦੇ ਬਾਰੇ ਕੋਈ ਪਤਾ ਨਹੀਂ।
ਸਾਡਾ ਥੰਮੀ ਦਾ ਸਰ ਉਹਨਾਂ ਦੇ ਕੋਲ।
ਦੇਖੋ ਜੀ, ਸਾਡੀ ਲੜਕੀ ਦੇ ਨਾਲ ਜੋ ਵੀ ਹੋਇਆ ਬਹੁਤ ਗਲਤ ਹੋਇਆ ਔਰ ਮਾੜਾ ਹੋਇਆ। ਜੋ ਵੀ ਜਿਹਨੇ ਵੀ ਦੋਸ਼ੀ ਨੇ ਦੋਸ਼ ਕੀਤਾ, ਜਿਹਨੇ ਵੀ ਗਲਤੀ ਕੀਤੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਨਸਾਫ ਇਹੀ ਹੈ। ਅਸੀਂ ਤਾਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਤੇ ਸਾਡੀ ਲੜਕੀ ਦਾ ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਸਾਨੂੰ ਇਨਸਾਫ ਚਾਹੀਦਾ। ਜੋ ਇਹਨਾਂ ਦੀ ਮਦਰ ਮੰਗਦੀ ਹੈ ਵੀ ਮੈਨੂੰ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ, ਉਹ ਹੋਣੀ ਵੀ ਚਾਹੀਦੀ ਹੈ। ਜੋ ਵੀ ਇਹਨਾਂ ਦਾ ਬਣਦਾ ਹੱਕ ਉਹ ਮਿਲਣਾ ਚਾਹੀਦਾ। ਇਹਨਾਂ ਦਾ ਇਹੀ ਹੈ ਵੀ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਪਰਚੇ ਹੋਣੇ ਚਾਹੀਦੇ ਆ।
ਕੀ ਸਮਝਦੇ ਹੋ, ਸਹੁਰਾ ਪਰਿਵਾਰ ਵੱਲੋਂ ਉਹਨੂੰ
ਸਹੁਰਾ ਪਰਿਵਾਰ ਵੱਲੋਂ ਹੋਇਆ ਇਹ। ਇਹ ਕੱਲ੍ਹ ਜਾ ਕੇ ਆਏ ਆ, ਬੜੇ ਵਧੀਆ ਸੀਗੇ।